Sri Anandpur Sahib ਦੇ ਪਿੰਡ ਕੋਟਲਾ ਦੇ ਚੰਡੀਗੜ੍ਹ ਧਰਮਸ਼ਾਲਾ ਮੁੱਖ ਮਾਰਗ ਉੱਪਰ Himachal ਰੋਡਵੇਜ਼ ਦੀ ਬੱਸ ਅਤੇ ਮੋਟਰਸਾਈਕਲ ਦੀ ਇੱਕ ਟੱਕਰ ਦੇ ਦੌਰਾਨ ਮੋਟਰਸਾਈਕਲ ਦੇ ਪਿੱਛੇ ਬੈਠੀ ਔਰਤ ਦੀ ਮੌਕੇ ਤੇ ਹੀ ਮੌਤ ਹੋਈ ਹੈ, ਜਦਕਿ ਮੋਟਰਸਾਈਕਲ ਸਵਾਰ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਸੁਰਿੰਦਰ ਕੁਮਾਰ ਮੋਟਰਸਾਈਕਲ ਸਵਾਰ ਕੀਰਤਪੁਰ ਸਾਹਿਬ ਤੋਂ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ ਜਾ ਰਿਹਾ ਸੀ ਕਿ ਪਿੱਛੋਂ ਆ ਰਹੀ Himachal ਰੋਡਵੇਜ਼ ਦੀ ਬੱਸ ਨੇ ਉਸ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਕਾਰਨ ਉਸ ਦੇ ਪਿੱਛੇ ਬੈਠੀ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ।
ਅਸੀਂ ਜਾਇਆ ਕਰਦੇ ਤੇ ਜੀ, ਮੋਹਰੇ ਲੰਗਰ ਲੱਗਿਆ ਵਾ ਕੋਟਲੇ ਕੋਲ, ਉੱਥੇ ਮੋਹਰੇ ਮੇਰੇ ਮੋਟਰਸਾਈਕਲ ਵਾਲਿਆਂ ਨੇ ਦੋਨਾਂ ਬ੍ਰੇਕ ਮਾਰਤੀ, ਲੰਗਰ 'ਚ ਵੜਨਾ ਹੋਊਗਾ।
ਠੀਕ ਹੈ ਜੀ।
ਮੈਂ ਕੱਟਦਾ ਹੀ ਮੋਟਰਸਾਈਕਲ ਆਪਣੇ ਉੱਧਰ ਨੂੰ ਲੱਗਿਆ ਕੱਟਣ, ਸਲਿੱਪ ਹੋ ਗਿਆ ਮੋਟਰਸਾਈਕਲ ਜੀ, ਗਿਰ ਗਏ। ਪਿੱਛੋਂ ਬੱਸ ਵਾਲਾ ਆਇਆ ਜੀ Himachal ਵਾਲਾ ਸਪੀਡ 'ਚ, ਉਹ ਸਾਨੂੰ ਕਾਫੀ ਦੂਰ ਰਗੜਦਾ ਹੀ ਲੈ ਗਿਆ ਜੀ। ਮੋਹਰੇ ਮੋਟਰਸਾਈਕਲ ਮੇਰਾ ਫਸਿਆ ਵਾ ਜੀ ਗੱਡੀ ਦੇ ਪਿੱਛੇ, ਮੇਰੇ ਘਰ ਦੇ ਟਾਇਰਾਂ ਦੇ ਮੋਹਰੇ ਫਸ ਗਏ।
ਅੱਛਾ ਜੀ।
ਉਹਨੇ ਰੋਕੀ ਨਹੀਂ ਜੀ, ਰੁਕਦੇ ਰੁਕਦੇ ਗੱਡੀ ਕਾਫੀ ਦੂਰ ਲੈ ਗਿਆ ਜੀ ਸਾਨੂੰ। ਬਸ ਆਹ ਕੰਮ ਹੋਇਆ ਜੀ।
ਦੋਨੇ ਸੀਗੇ ਤੁਸੀਂ ਕਿ ਤੁਹਾਡੇ ਬੱਚੇ ਸੀ ਕੋਈ?
ਦੋਨੇ ਸੀ ਜੀ, ਦੋਨੇ ਤੇ ਜੀ ਅਸੀਂ।
ਦੋ ਪੇਸ਼ੈਂਟ ਆਏ ਸੀਗੇ ਸਾਡੇ ਕੋਲ 11 ਵਜੇ। ਫੀਮੇਲ ਪੇਸ਼ੈਂਟ ਸੀਗੀ, ਉਹਦੇ ਜਦੋਂ ਅਸੀਂ ਦੇਖਿਆ ਹੈ ਬਿਲਕੁਲ ਸਾਹ ਬਿਲਕੁਲ ਮਿਨੀਮਮ ਦੇ ਬਰਾਬਰ ਸੀਗੇ। ਅਸੀਂ ਦੇਖਿਆ ਪੇਸ਼ੈਂਟ ਨੂੰ, ਪਲਸ ਫੀਲ ਕੀਤੀ, ਹੈ ਨਹੀਂ ਸੀ। ਬੀਪੀ ਦੇਖਿਆ, ਬੀਪੀ ਵੀ ਨਹੀਂ ਸੀਗਾ। ਅਸੀਂ ਸੀਪੀਆਰ ਸਟਾਰਟ ਕਰਤਾ, ਅੱਧਾ ਘੰਟਾ ਸੀਪੀਆਰ ਕੀਤਾ, ਪੇਸ਼ੈਂਟ ਰਿਵਾਈਵ ਨਹੀਂ ਹੋਇਆ ਹੈਗਾ। ਅਸੀਂ ਡਿਕਲੇਅਰ ਕਰਤਾ ਪੇਸ਼ੈਂਟ 11:30 ਵਜੇ ਡੈਡ।
Sri Anandpur Sahib ਤੋਂ ਬਿਮਲ ਕੁਮਾਰ ਦੀ ਰਿਪੋਰਟ, Punjab ਟੁਡੇ।